ਮੇਰਾ ਨਾਂ ਹੈਗਾ ਸੰਦੀਪ ਸਿੰਘ ਤੇ ਮੈਂ ਹੈਗਾ ਰਾਮਨਗਰ ਕਲੋਨੀ ਦਾ ਰਹਿਣ ਵਾਲਾ, 3 ਨੰਬਰ ਗਲੀ ਦਾ।
ਕੀ ਗੱਲ?
ਗੱਲ ਭਾਈ ਕੁਛ ਨਹੀਂ ਹੋਈ, ਅਸੀਂ ਰਾਤੀ ਲੰਘਣ ਡੇ ਸੀ, ਠੀਕ ਹੈ, ਮੈਂ ਤੇ ਮੇਰਾ ਫਰੈਂਡ, ਤੇ ਇਹ ਵੀ ਲੰਘਣ ਡਿਆ ਸੀ ਜਿੰਨਾ ਝਗੜਾ ਸਾਡਾ ਸ਼ਾਲੂ, ਠੀਕ ਹੈ। ਇਹਨੇ ਸ਼ਰਾਬ ਫੁੱਲ ਪੀਤੀ ਹੋਈ ਸੀ, ਠੀਕ ਹੈ, ਪੈਰ ਇਹਦੇ ਲੱਗਣ ਨਹੀਂ ਡੇ ਸੀ ਤੇ ਇਹ ਵੇਖਣ ਡਿਆ ਸੀ ਮੇਰੇ ਵੱਲ ਤੇ ਮੈਂ ਫੋਨ ਤੇ ਲੱਗਾ, ਮੈਂ ਧਿਆਨ ਨਹੀਂ ਦਿੱਤਾ, ਗੌਰ ਨਹੀਂ ਦਿੱਤਾ। ਤੇ ਜਿਹੜਾ ਮੇਰਾ ਫਰੈਂਡ ਸੀ ਉਹਨੇ ਵੇਖਿਆ, ਉਹ ਮੈਨੂੰ ਵੇਖ ਕੇ ਉੱਥੇ ਖਲੋ ਗਿਆ ਸ਼ਾਲੂ ਕਿ ਇਹਨਾਂ ਕੋਈ ਗੱਲ ਕਰੇ ਤੇ ਮੈਨੂੰ ਫੜਾਂ। ਤੇ ਉਹ ਮੇਰੇ ਨਾਲ ਦਾ ਜਿਹੜਾ ਉਹਨੇ ਪਿੱਛੇ ਹੋ ਕੇ ਕਹਿੰਦਾ, ਯਾਰ ਕੀ ਗੱਲ ਆ, ਆਪਣਾ ਕੀ ਹੋਇਆ ਵਾ? ਉਹਨੇ ਇੰਨੀ ਗੱਲ ਪੁੱਛੀ ਆ ਤੇ ਉਹਨੇ ਕੱਢਤੀ ਗਾੜੀਓਂ ਗਾਲ। ਇੰਨੇ ਜੀ ਫਿਰ ਹੱਥੀ ਪਏ ਆ, ਹੱਥ ਪਾਈ ਹੋਏ ਤੇ ਉਦੋਂ ਵੀ ਗੱਲ ਠੰਡੀ। ਬਾਅਦ 'ਚੋਂ ਦੂਜਾ ਇੱਕ ਆਇਆ ਪ੍ਰਿੰਸ ਤੇ ਦੂਜਾ ਆਇਆ ਸਾਬੀ, ਠੀਕ ਆ, ਤੇ ਇੱਕ ਹੋਰ ਇਹਦਾ ਭਣੇਵਾਂ ਆ, ਉਹ ਇਹ ਆਣ ਕੇ ਸਾਡੇ ਸਾਰੇ ਹੱਥੀ ਪੈ ਗਏ ਆ।
ਉਹਨਾਂ
ਉਹਨਾਂ ਦੇ ਘਰ ਦੇ ਲਾਗੇ ਅਸੀਂ ਜਾਣਦੇ ਸੀ, ਅਸੀਂ ਦੁਕਾਨ ਤੇ ਜਾਂਦੇ ਸੀ, ਸੌਦਾ ਲੈਣ ਜਾਂਦੇ ਸੀ, ਤੇ ਇਹ ਆਣ ਕੇ ਸਾਡੇ ਹੱਥੀ ਹੁੱਥੀ ਪੈ ਗਏ ਆ। ਇਹਨਾਂ ਨੇ ਵੇਖੋ ਟੋਕਾ ਮਾਰਿਆ ਪੈਰ ਤੇ, ਮੇਰੇ ਫਰੈਂਡ ਦੇ ਵੀ ਵੱਜਾ, ਹੱਥ ਦੇ ਉੱਤੇ ਵੱਜਾ ਵਾ, ਠੀਕ ਹੈ। ਟੋਕਾ ਬਹੁਤ ਤਿੱਖਾ, ਮੈਂ ਕਿਹਾ ਮੇਰਾ ਬੂਟ ਪਾੜ ਗਿਆ ਵਾ, ਐਡਾ ਤਿੱਖਾ ਟੋਕਾ ਸੀ।
ਗੱਲ ਸਿਰਫ ਵੇਖਣ ਨੂੰ ਭਾਈ?
ਹਾਂ, ਵੇਖਣ ਤੋਂ ਅਸੀਂ ਕੁਛ ਵੀ ਨਹੀਂ ਕਿਹਾ, ਮੈਂ ਤੇ ਫੇਰ ਵੀ ਲੰਘ ਗਿਆ ਸੀ। ਜਦੋਂ ਵੇਖੋ ਗਾਲ ਕੱਢਦਾ ਕੋਈ, ਆਪਾਂ ਕਿਉਂ ਕਿਸੇ ਦੀ ਗੱਲ ਸੁਣਦੇ ਕੋਈ?
ਤੁਹਾਡੇ ਵੱਲੋਂ ਵੀ ਕੋਈ ਉਹਨਾਂ ਦਾ ਹਮਲਾ ਵਗੈਰਾ ਕੀਤਾ ਗਿਆ?
ਨਹੀਂ ਸਰ, ਸਾਡੇ ਵੱਲੋਂ ਕੋਈ ਨਹੀਂ। ਅਸੀਂ ਵੇਖੋ ਅਸੀਂ ਹਮਲਾ ਕਰਨ ਦੇ ਹੈਗੇ ਆ, ਲੈ ਕੇ ਹੈਗੇ ਆ, ਤੁਰਨ ਜੋਗੇ ਹੈਗੇ ਆ ਆਪਾਂ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਬਾਅਦ 'ਚੋਂ ਕਿੰਨੇ ਜਣੇ?
ਅਸੀਂ ਦੋ ਜਣੇ ਸੀ।
ਉਹ ਕਿੰਨੇ ਜਣੇ?
ਉਹ 7-8 ਜਣੇ ਸੀ, 8 ਜਣੇ ਹੈਗੇ।
ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂ, ਕਰਾਈ ਆ। ਵੇਖੋ ਅਸੀਂ ਕੰਪਲੇਂਟ ਕੀਤੀ ਆ, ਸੱਟਾਂ ਸਾਡੇ ਲੱਗੀਆਂ, ਪੁਲਿਸ ਵੀ ਸਾਡੇ ਘਰ ਜਾਣ ਡਈ ਜੇ। ਇਹ ਵੇਖ ਲਓ ਕਿ ਅਸੀਂ ਸੱਟਾਂ ਵੀ ਸਾਡੇ ਲੱਗੀਆਂ, ਪੁਲਿਸ ਵੀ ਸਾਡੇ ਘਰ ਜਾਣ ਡਈ ਜੇ।
ਸੱਟਾਂ ਤੁਹਾਡੇ ਕਿਉਂ ਜਾਂਦੇ ਪੁਲਿਸ ਕੀ ਰੀਜ਼ਨ?
ਇਹਨਾਂ ਨੇ ਆਪ ਹੀ ਰਾਤ ਰੋੜੇ ਮਰਾ ਲਏ ਆਪਣੇ ਘਰ, ਇਹਨਾਂ ਨੇ ਆਪ ਰੋੜੇ ਮਰਾ ਲਏ ਆ, ਠੀਕ ਆ। ਤੇ ਅਸੀਂ ਹਸਪੀਟਲ ਆ, ਅਸੀਂ ਡਾਟ ਕਟਾਉਂਦੇ। ਤੁਸੀਂ ਸਾਡਾ ਟਾਈਮ ਵੇਖ ਸਕਦੇ ਜੇ, ਸਿਵਲ ਹਸਪੀਟਲ ਜਾ ਕੇ ਪੁੱਛ ਸਕਦੇ ਬਕਾਇਦਾ। ਤੁਸੀਂ ਉਹਨਾਂ ਕੋਲ ਵੀਡੀਓ ਕਢਾ ਲਓ, ਜੇ ਅਸੀਂ ਉਹਦੇ ਵਿੱਚ ਹੈਗੇ ਆ ਤੇ ਫਿਰ ਇਹ ਸਾਨੂੰ ਕਹਿ ਸਕਦੇ ਕਿ ਹਾਂ ਵੀ ਤੁਸੀਂ ਵਿੱਚ ਹੈਗੇ ਆ, ਜੇ ਦਿਖਾ ਦਿਓ।
ਤੁਸੀਂ ਦੋ ਜਣੇ?
ਹਾਂ, 8 ਇੰਨੇ 'ਚ ਹੈਗੇ ਸੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਨੂੰ ਇਹੋ ਕਰਨਾ ਕਿ ਜੋ ਸੱਚ ਆ ਸੱਚ ਵੱਲ ਤੁਰੋ, ਠੀਕ ਹੈ। ਐਵੇਂ ਨਜਾਇਜ਼ ਸਾਡੇ ਤੇ ਕਿਸੇ ਦੇ ਪਰਚੇ ਨਾ ਦਿਓ। ਇਹ ਚੁੱਕਦੇ ਆ ਕਿ ਮਤਲਬ ਸਰਕਾਰ ਹੈ, ਸਰਕਾਰ ਦਾ ਗਲਤ ਫਾਇਦਾ ਚੁੱਕਦੇ ਆ, ਕਿਉਂਕਿ ਕਰਕੇ ਕਿ ਇਹਨਾਂ ਨੂੰ ਕਿਹਾ ਕਿ ਸਾਨੂੰ ਇਨਸਾਫ ਕਰੋ।
ਓਕੇ।
ਨਾਮ ਮੇਰਾ ਲਖਵਿੰਦਰ ਸਿੰਘ ਹੈ, ਰਾਮਨਗਰ ਕਲੋਨੀ ਦਾ ਰਹਿਣ ਵਾਲਾ ਜੀ। ਅਸੀਂ ਕੱਲ੍ਹ ਜਾ ਰਹੇ ਸੀ, ਇਹ ਸਾਲੂ ਨਹੀਂ ਇਹ ਜਾ ਆਉਣ, ਅਸੀਂ ਜਾਣ ਡੇ ਤੇ ਇਹ ਮੇਰੇ ਨਾਲ ਦਾ ਫੋਨ ਤੇ ਲੱਗਾ ਸੀ ਜੀ। ਇਹਨੂੰ ਔਖੇ ਜਿਹੇ ਵੇਖਣ ਡੇ, ਸਾਨੂੰ ਗਾਲਾਂ ਗੁਲਾਂ ਕੱਢੀਆਂ ਉਹਨਾਂ ਨੇ ਤੇ ਅਸੀਂ ਪੁੱਛਿਆ ਵੀ ਤੂੰ ਗਾਲਾਂ ਕਿਉਂ ਕੱਢੀਆਂ? ਆਂਦਾ ਤੁਹਾਨੂੰ ਵੇਖਣਾ ਵਾ। ਇਹਨਾਂ ਮੁੰਡੇ ਤਿਆਰੀ ਪਹਿਲਾਂ 'ਚ ਸੀ, ਇਹਨਾਂ ਸਾਨੂੰ ਸੱਟਾਂ ਫੜੀਆਂ ਤੇ ਕਿੰਨੀਆਂ ਬੜੀਆਂ। ਇਹਨਾਂ ਫਿਰ ਸਾਡੇ ਹਮਲਾ ਕੀਤਾ ਇਹਨਾਂ ਨੇ ਚੌਂ ਜਾਣਿਆਂ ਨੇ, ਸ਼ਾਲੂ ਆ, ਪੀਤਾ, ਉਹ ਦੂਜਾ ਸਾਬੀ ਆ, ਅਰਸ਼ ਆ ਤੇ ਪ੍ਰਿੰਸ।
ਗੱਲ ਕੋਈ ਕਾਰਨ ਕੀ ਸੀ ਝਗੜੇ ਦਾ ਕਾਰਨ ਕੁਛ ਹੋਇਆ?
ਕਾਰਨ ਕੋਈ ਨਹੀਂ, ਇਹਨਾਂ ਪੈਗ ਲੱਗੇ ਸੀ ਨਾ, ਪਹਿਲਾਂ ਗਾਲਾਂ ਗੂਲਾਂ ਕੱਢੀਆਂ ਸਾਨੂੰ।
ਕੋਈ ਪੁਰਾਣੀ ਰੰਜਿਸ਼ ਦੇ ਕਾਰਨ ਤੇ ਨਹੀਂ ਕੋਈ ਪੁਰਾਣਾ ਝਗੜਾ?
ਪੁਰਾਣੇ ਦੇ ਕੋਈ ਰਾਜੀਨਾਮਾ ਹੋਇਆ ਸੀ, ਸਾਰਾ ਕੁਝ ਨਿਬੜਿਆ ਸੀ।
ਅੱਛਾ, ਤੁਹਾਡਾ ਕੋਈ ਝਗੜਾ ਸੀ ਉਹ ਮਾਮਲਾ ਸ਼ਾਂਤ।
ਹਾਂਜੀ, ਨਹੀਂ ਕੋਈ। ਨਾਲੇ ਮੇਰੇ ਪਰਨਾ ਲੱਥਾ ਹੋਇਆ ਜੇ, ਉਹਦੀ ਵੇਖੋ ਬੇਅਦਬੀ ਵੀ ਹੋ ਰਹੀ ਆ।
ਇਹ ਉਹਨਾਂ ਵੱਲੋਂ ਕੀਤੀ ਗਈ ਹੈ?
ਹਾਂਜੀ, ਉਹਨਾਂ ਵੱਲੋਂ ਕੀਤੀ ਗਈ ਜੀ।
ਇਹ ਵੀਡੀਓ ਕਿੱਥੇ ਪਾਈ ਗਈ ਹੈ?
ਇਹ ਉੱਥੇ ਉਹਨਾਂ ਦੇ ਮੋੜ ਦੇ ਉੱਤੇ ਪਾਈ ਗਈ ਜੇ, ਰਾਮਨਗਰ ਕਲੋਨੀ 'ਚ ਜੀ।
ਇਹ ਕੋਈ ਕੋਈ ਪੇਜ ਤੇ ਪਾਈ ਹੈ, ਕੀ ਪਾਈ ਹੈ?
ਪੇਜ ਤੇ ਇੰਸਟਾ ਤੇ ਪਾਈ ਜੇ।
ਉਹਨਾਂ ਨੇ ਪਾਈ ਹੈ?
ਹਾਂਜੀ।
ਇਹ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਦਿਖਾ ਦਿੱਤੀ ਗਈ ਹੈ?
ਹਾਂਜੀ।
ਹੋਰ ਵੀ ਜਥੇਬੰਦੀਆਂ ਨੂੰ ਦੱਸਿਆ ਇਹਦੇ ਬਾਰੇ ਸਾਰਾ?
ਹਾਂਜੀ, ਮੈਂ ਭੇਜੀ ਹੋਈ, ਜਥੇਬੰਦੀਆਂ ਨੂੰ ਭੇਜੀ ਹੋਈ ਆ। ਬਾਕੀ ਉਹਨਾਂ ਮੈਂ ਕਾਲ ਵੀ ਕੀਤੀ ਹੋਈ ਸੀ ਰਾਤੀ, ਉਹਦੇ ਵੀ ਆਪਾਂ ਤੁਹਾਡੇ ਕੋਲ ਸਵੇਰੇ ਆਵਾਂਗੇ, ਬਾਕੀ ਜੋ ਕਾਰਵਾਈ ਆਪਾਂ ਤੁਸੀਂ ਥਾਣੇ ਜਾ ਕੇ ਦਿਓ। ਇਹ ਇੱਕ ਇਹਨਾਂ ਦੇ ਸਾਡੇ ਤੇ ਨਜਾਇਜ਼ ਪੁਲਿਸ ਸਾਡੇ ਘਰ ਜਾ ਰਹੀ, ਅਸੀਂ ਤੇ ਸਿਵਲ 'ਚ ਹਾਂ, ਡਾਟ ਡੂਟ ਕਟਾ ਰਹੇ ਹਾਂ ਤੇ ਉਹ ਸਾਡੇ ਘਰ ਪਏ ਫਿਰੇ ਪੁਲਿਸ ਵਾਲੇ ਵੀ।
ਕੀਤੀ ਗਈ ਉਹਨਾਂ ਵੱਲੋਂ।
ਹਾਂਜੀ, ਬੇਅਦਬੀ ਫੁੱਲ ਹੋਈ ਹੈ ਜੀ।
ਹੁਣ ਕੀ
ਇਹਨਾਂ ਨੇ ਆਪੋ ਆਪਣੇ ਵੀ ਘਰੇ ਮੁੰਡੇ ਸੱਦ ਕੇ ਪਤਾ ਨਹੀਂ ਕਿੱਦਾਂ ਇਹਨਾਂ ਆਪਣੇ ਰੋੜੇ ਮਾਰੇ। ਅਸੀਂ ਤੇ ਡਾੜ ਕਟਾਉਣ ਦੇ, ਇਹਨਾਂ ਦੇ ਰੋੜੇ ਆਪਣੇ ਨਾਲ ਸਾਡਾ ਉਲਟਾ ਪਰਚਾ ਸਾਡੇ ਤੇ ਕਰਾਉਣ ਨੂੰ ਫਿਰ ਟੋਕੇ ਨਾ ਕੀਤਾ ਜੀ।
ਤੁਹਾਡੇ ਤੇ?
ਹਾਂਜੀ।
ਤੇ ਤੁਸੀਂ ਦੋ ਜਣੇ ਹੈਗੇ ਸੀ?
ਹਾਂਜੀ, ਅਸੀਂ ਦੋ ਜਣੇ ਸੀ।
ਹੁਣ ਤੁਸੀਂ ਇਹ ਬਾਰੇ ਆਹ ਪੁਲਿਸ ਨੂੰ ਦੱਸ ਦਿੱਤਾ ਜੀ?
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਸਾਨੂੰ ਇਹੋ ਵੀ ਸਾਡੀ ਜਿਹੜੀ ਬੇਅਦਬੀ ਹੋਈ ਹੈ, ਸਾਰਾ ਕੁਝ ਜੋ ਹੋਇਆ ਵਾ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ। ਜਿਹੜੀਆਂ ਉਹਨਾਂ ਦੇ ਸਭ ਕੁਝ ਹੋਇਆ ਕਾ ਵੇਖੋ।
ਮੇਰਾ ਨਾਮ ਭਾਈ ਸ਼ਾਲੂ ਡੇਰੀ ਵਾਲਾ ਆ, ਪੱਕਾ ਨਾਮ ਮੇਰਾ ਰਸਾਲ ਸਿੰਘ ਆ।
ਹਾਂਜੀ ਹਾਂਜੀ। ਹਾਂਜੀ, ਤੇ ਕੀ ਗੱਲ ਹੋਈ ਹੈ ਸਰ ਜਿਹੜਾ ਇਹ
ਹਾਂਜੀ, ਗੱਲਬਾਤ ਭਾਈ ਕੁਛ ਨਹੀਂ ਹੈਗੀ। ਇਹ ਨਾ ਇਹਨਾਂ ਦੇ ਬਹੁਤ ਮੱਛਰੇ ਅੱਗੇ ਵੀ ਇਹਨਾਂ ਦੇ ਪਰਚੇ ਪੁਰਚੇ ਚੱਲਦੇ ਆ, ਠੀਕ ਹੈ ਜੀ, ਤੇ ਮੁਹੱਲੇ ਵਿੱਚ ਬੜੀ ਗੁੰਡਾਗਰਦੀ ਕਰਦੇ ਆ।
ਪਰ ਉਹਨਾਂ ਵੱਲੋਂ ਕਿਹਾ ਗਿਆ ਸੀ ਜਾਂਦੇ ਪਏ ਸੀ ਰਾਤੀ ਤੇ ਇਹਨਾਂ ਨੇ ਵੇਖਿਆ ਤੇ ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਤੇ ਬਾਅਦ ਚ ਉਹਨਾਂ ਨੇ ਇਹਨਾਂ ਵੱਲੋਂ ਇੱਟਾਂ ਉੱਟਾਂ ਚਲਾਈਆਂ ਕਿ ਇਹਨਾਂ ਨੇ ਆਪ ਇੱਟਾਂ ਵਗੈਰਾ ਕੀਤੀ।
ਇਹ ਭਾਈ ਦੋ ਮੁੰਡੇ ਸੀ ਇਹ, ਇੱਕ ਮੁੰਡਾ ਗਾੜੀ ਚੱਲ ਗਿਆ ਕਿਹੜਾ ਸੰਦੀਪ ਸਿੰਘ ਆ ਦਾਣਾ, ਉਹ ਗਾੜੀ ਗਿਆ ਆ।
ਹਾਂਜੀ। ਹਾਂਜੀ।
ਜਿਹੜਾ ਲੱਖਾ ਆ ਉਹ ਪਿੱਛੇ ਆਉਣ ਡਿਆ ਸੀ, ਠੀਕ ਆ। ਤੇ ਹੁਣ ਮੈਂ ਮੰਨ ਲਓ ਕਿ ਆਪਾਂ ਇੱਕ ਦੂਜੇ ਲੰਘਣੇ, ਤੁਸੀਂ ਉੱਧਰੋਂ ਆਉਂਦੇ ਮੈਂ ਇੱਧਰੋਂ ਜਾਣਾ, ਇੱਕ ਦੂਜੇ ਵੱਲ ਆਪਾਂ ਸਿਰਫ ਉਹਨੇ ਮੇਰੇ ਵੱਲ ਦੇਖਿਆ, ਮੈਂ ਉਹਦੇ ਵੱਲ ਦੇਖਿਆ, ਤੇ ਮੈਨੂੰ ਕਹਿੰਦਾ ਕੀ ਦੇਖਦਾ ਹੈਗਾ ਤੂੰ, ਕਿਹੜੀ ਖੋਰ ਕੱਢਣੀ ਕੱਢ ਲਾ। ਇਸੇ ਕਰਕੇ ਅਸੀਂ ਗੱਲਬਾਤ ਸਾਡੀ ਚੱਲਣ ਡਿਆ ਵੀ ਬਸ ਬਸਾਈ ਹੋਣ ਡਿਆ ਵੀ, ਇਸੇ ਕਰਕੇ ਫਿਰ ਉਹਨਾਂ ਨੇ ਹੱਥੋਂ ਪਾਈ ਹੋ ਗਈ ਸਾਡੀ ਹੋ ਗਈ, ਤੇ ਬਾਈ ਉਹਨਾਂ ਨੇ 50-60 ਮੁੰਡੇ ਸੱਦ ਕੇ ਤੇ ਆਹ ਕੰਮ ਕਰਾਤਾ ਉਹਨਾਂ ਨੇ।
ਉਹਨਾਂ ਵੱਲੋਂ ਕਿਹਾ ਕਿ ਅਸੀਂ ਦੋ ਜਣੇ ਸੀ, ਉਹ 7-8 ਬੰਦੇ ਸੀ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਉਹ ਦੋ ਜਣੇ ਪਹਿਲਾਂ ਦੋ ਜਣੇ ਸੀ, ਉਸ ਤੋਂ ਬਾਅਦ 50-60 ਜਣੇ ਮੁੰਡੇ ਬੁਲਾਏ ਆ।
ਅੱਛਾ।
ਪਹਿਲਾਂ ਸਾਰੇ ਮੁਹੱਲੇ ਦੀ ਇਨਕੁਆਇਰੀ ਵੀ ਪੁੱਛ ਲਓ, CCTV ਕੈਮਰੇ ਵੀ ਖੰਗਾਲ ਲਓ ਸਾਰੇ ਪਏ, ਕਿਹੜੇ ਕੈਮਰੇ ਲੱਗੇ ਆ ਸਾਹਮਣੇ, ਚਾਰੇ ਨੁੱਕਰਾਂ ਕੈਮਰੇ ਲੱਗੇ ਆ।
ਅੱਛਾ ਜੀ। ਉਹ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਬੋਤਲਾਂ ਇੱਟਾਂ ਇਹਨਾਂ ਨੇ ਆਪ ਹੀ ਚਲਾਈਆਂ ਜੀ, ਸਾਡੇ ਵੱਲੋਂ ਕੁਛ ਨਹੀਂ ਕੀਤਾ।
ਭਾਜੀ ਵੀਰ ਜੀ, ਜੇ ਆਪਾਂ ਚਲਾਈਆਂ ਨਾ CCTV ਕੈਮਰੇ ਥੋੜ੍ਹਾ ਝੂਠ ਬੋਲਣਗੇ, ਉਹ ਤਾਂ ਖੰਗਾਲ ਸਕਦੇ ਆ ਨਾ ਪੁਲਿਸ ਆਣ ਕੇ ਇਨਕੁਆਇਰੀ ਕਰੇ ਆਣ ਕੇ, ਮੁਹੱਲੇ 'ਚ ਇਨਕੁਆਇਰੀ ਕਰੇ ਆਣ ਕੇ।
ਹੂੰ ਹੂੰ ਹੂੰ। ਉਹ ਪਰ ਉਹਨਾਂ ਵੱਲੋਂ ਕਿਹਾ, ਜਿਹੜਾ ਗੁਰਸਿੱਖ ਨੌਜਵਾਨ ਸੀ, ਉਹਨਾਂ ਵੱਲੋਂ ਕਿਹਾ ਕਿ ਸਾਡਾ ਇਹਨਾਂ ਨੇ ਇੱਕ ਜਿਹੜਾ ਪੱਗ ਸੀ ਉਹ ਖੰਭੇ ਤੇ ਬੰਨ੍ਹ ਕੇ ਤੇ ਇੰਸਟਾਗ੍ਰਾਮ ਤੇ ਵੀਡੀਓ ਵੀ ਪਾਈ ਗਈ ਜੀ।
ਭਾਜੀ ਕਿਸੇ ਨੇ ਕੋਈ ਵੀਡੀਓ ਨਹੀਂ ਪਾਈ, ਜੇ ਉਹਨਾਂ ਕੋਲ ਵੀਡੀਓ ਹੈਗੀ ਤਾਂ ਦਿਖਾ ਦਿਓ ਉਹਨੂੰ। ਕਹਿ
ਉਹਨਾਂ ਨੇ ਸਰ ਸਾਨੂੰ ਵੀਡੀਓ ਵਿਖਾਈ ਹੈ ਜਿਹੜੀ ਇੰਸਟਾਗ੍ਰਾਮ ਤੇ ਕਿਸੇ ਪੇਜ ਤੇ ਪਈ ਹੋਈ ਹੈ। ਉਹ ਕਹਿੰਦੇ ਪਰਨਾ ਵੀ ਸਾਡਾ ਪੱਗ ਲਪੇਟ ਕੇ ਤੇ ਇੰਸਟਾਗ੍ਰਾਮ ਤੇ।
ਭਾਈ ਪਰਨਾ ਪੁਰਨਾ ਨਾ ਉੱਥੇ ਕਿਹੜਾ ਪਰਨੇ ਪਏ ਆ ਨਾ, ਉਹਨਾਂ ਦੀ ਬੇਅਦਬੀ ਹੋਣ ਦੀ ਸੀ ਲੜਾਈ ਝਗੜੇ ਵਿੱਚ ਰਾਤੀ ਜਿਹੜੀ ਬੇਅਦਬੀ ਹੋਣ ਦੀ ਸੀ, ਉੱਥੇ ਪਏ ਸੀ, ਦਸਤਾਰਾਂ ਪਈਆਂ ਸੀ ਉੱਥੇ। ਅਸੀਂ ਚੁੱਕ ਕੇ ਸਗੋਂ ਉਹਨਾਂ ਨਾਲ ਜਿਹੜੇ ਦਸਤਾਰ ਉਹਨਾਂ ਦੀ, ਉਹ ਅਸੀਂ ਖੰਭੇ ਨਾਲ ਬੰਨੀ ਕਿ ਦਸਤਾਰ ਦੀ ਬੇਅਦਬੀ ਨਾ ਹੋਵੇ। ਅਸੀਂ ਖੰਭੇ ਨਾਲ ਬੱਧੀ ਉਹ ਖੁਦ।
ਮੈਂ ਤੁਹਾਡੇ ਵੱਲੋਂ ਕਹਿਣਾ ਕਿ ਜਿਹੜੀ ਪਹਿਲ ਉਹਨਾਂ ਵੱਲੋਂ ਕੀਤੀ ਗਈ ਹੈ।
ਪਹਿਲ ਉਹਨਾਂ ਵੱਲੋਂ ਕੀਤੀ ਗਈ ਆ, ਠੀਕ ਹੈ ਜੀ। ਪਹਿਲ ਨਾ ਸੰਦੀਪ ਨੇ ਨਹੀਂ ਪਹਿਲ ਕੀਤੀ, ਪਹਿਲ ਕੀਤੀ ਲੱਖੇ ਨੇ, ਠੀਕ ਹੈ ਜੀ। ਇਹਨਾਂ ਨੇ ਪਹਿਲਾਂ ਵੀ ਇਹਨਾਂ ਗੋਲੀਆਂ ਗਾਲੀਆਂ ਚਲਾਈਆਂ ਸੀ, ਉਹਦੇ ਵਿੱਚ ਵੀ ਇਹਨਾਂ ਨਾਂ ਨੂੰ ਰੋਲ ਰਾਲਾ ਹੈਗਾ ਇਹਨਾਂ ਵਿੱਚ, ਤੇ ਉਹਦੇ ਵਿੱਚ ਕਹਿੰਦੇ ਤੂੰ ਟੋਟੀ ਮਾਰੀ ਆ।
ਉਹਨਾਂ ਦਾ ਕਹਿਣਾ ਕਿ ਪੁਰਾਣੀ ਰੰਜਿਸ਼ ਸੀ ਜਿਹੜੀ ਜਿਹਦਾ ਰਾਜੀਨਾਮਾ ਵੀ ਹੋ ਚੁੱਕਾ ਹੈ।
ਭਾਜੀ, ਰਾਜੀਨਾਮਾ ਰੰਜਿਸ਼ ਸਾਡੀ ਕੋਈ ਪੁਰਾਣੀ ਨਹੀਂ ਹੈਗੀ, ਗੱਲ ਨਾ ਕੋਈ ਬਾਤ ਹੈਗੀ ਆ ਸਾਡੀ। ਇਹਨਾਂ ਨੂੰ ਕਿਹੜੀ ਇਹਨਾਂ ਪਿੱਛੇ ਜੇ ਗੋਲੀ ਚਲਾਈ ਇਹਨਾਂ ਨੇ ਆਮੋ ਸਾਹਮਣੇ ਇਹਨਾਂ ਨੇ, ਠੀਕ ਹੈ ਨਾ। ਉਹਦੇ ਵਿੱਚ ਇਹਨਾਂ ਦਾ ਕੋਈ ਹੋਊ ਆਪਸ ਵਿੱਚ ਰੰਜਿਸ਼ ਹੋਊਗੀ ਇਹਨਾਂ ਦੀ ਆਪਸ ਵਿੱਚ। ਉਹਦੇ ਵਿੱਚ ਮੈਨੂੰ ਘਸੀੜਦੇ ਪਏ ਆ ਕਿ ਤੂੰ ਸਾਡੇ ਟੋਟੀ ਮਰਵਾਈ ਆ।
ਉਹਨਾਂ ਦਾ ਕਹਿਣਾ ਸੀ ਰਾਤੀ ਸਿਵਲ ਹਸਪੀਟਲ ਡਾਟ ਕਰਾਉਣ ਗਏ, ਉਸ ਤੋਂ ਬਾਅਦ ਇਹਨਾਂ ਨੇ ਸਾਰਾ ਕਰਕੇ ਤੇ ਬਾਅਦ ਚੋਂ।
ਭਾਜੀ, ਕੁਛ ਨਹੀਂ ਕੀਤਾ। ਤੁਸੀਂ ਮੁਹੱਲੇ ਦੀ ਇਨਕੁਆਇਰੀ ਕਰ ਲਓ, ਤੁਸੀਂ ਪ੍ਰੈਸ ਰਿਪੋਰਟਰ ਜੇ, ਮੁਹੱਲੇ ਦੀ ਇਨਕੁਆਇਰੀ ਕਰੋ, CCTV ਕੈਮਰੇ ਖੰਗਾਲੋ ਕਿ ਕਿਹਨਾਂ ਨੇ ਮੁੰਡੇ ਸੱਦੇ ਆ ਜਿੰਨਾ ਇੱਥੇ ਬੋਤਲਾਂ ਛੱਡੀਆਂ ਚਾਰ ਤੋੜੇ।
ਤੁਸੀਂ ਇਸ ਬਾਰੇ ਸਾਰਾ ਪੁਲਿਸ ਨੂੰ ਦੱਸ ਦਿੱਤਾ ਜੀ?
ਅਸੀਂ ਸਾਈ ਕੰਪਲੇਂਟ ਲਿਖਾਈ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਹਾਂ ਕਿ ਕਿਹੜੀ ਕਾਰਵਾਈ ਹੋਣੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਸਾਡੇ ਮੁਹੱਲੇ ਵਿੱਚ ਸਭ ਤੋਂ ਜ਼ਿਆਦਾ ਗੁੰਡਾਗਰਦੀ ਹੁੰਦੀ, ਇਹੋ ਕਰਦੇ ਪਏ ਆ।
ਇਹ ਕਿਹੜਾ ਇਲਾਕਾ ਭਾਜੀ?
ਇਹ ਰਾਮਨਗਰ ਕਲੋਨੀ, ਮਜੀਠਾ ਬਾਈਪਾਸ।
ਇਸ ਬਾਰੇ ਸਾਰਾ ਪੁਲਿਸ ਨੂੰ ਦੱਸਤਾ ਜੀ ਜੋ ਵੀ ਮੈਟਰ?
ਹਾਂਜੀ, ਸਾਰਾ ਕੁਝ ਕੀਤਾ ਜੀ।
ਉਹ ਕਿੰਨੇ ਕੁ ਵਜੇ ਦੇ ਟਾਈਮ ਸੀ ਜਦੋਂ ਇਹ ਸਾਰਾ ਗੱਲਬਾਤ?
ਇਹ ਭਾਈ 10-11 ਵਜੇ ਦਾ ਟਾਈਮ ਸੀ, ਤੇ ਮੁਹੱਲੇ ਇਨਕੁਆਇਰੀ ਕਰਕੇ ਪੁੱਛ ਲਓ ਕਿ ਕਿੰਨਿਆਂ ਮੁੰਡਾ ਸੱਦਿਆ ਸੀ ਉਹਨਾਂ ਨੇ। ਉਹ ਮਾਤਾ ਬਜ਼ੁਰਗ ਆ, ਉਹਨੂੰ ਵੇਖਦਾ ਨਹੀਂ ਅੱਖਾਂ ਤੋਂ, ਤੇ ਉਹ ਮੰਜਾ ਡਾਹ ਕੇ ਬੈਠੀ ਆ, ਠੀਕ ਹੈ ਜੀ। ਉਹਨਾਂ ਨੇ ਆਪਣੀ ਮਾਤਾ ਨੂੰ ਚੁੱਕ ਕੇ ਮੰਜਾ ਐਡੀ ਮੁਸ਼ਕਿਲਾਂ ਨਾਲ ਅੰਦਰ ਖੜਿਆ ਕਿ ਮਾਤਾ ਨੂੰ ਵੇਖਦਾ ਨਹੀਂ ਆ। ਮਾਤਾ ਦੇ ਕਿਤੇ ਇੱਟ ਜਾਂ ਬੋਤਲਾਂ ਵੱਜ, ਵੇਖੋ ਕਿੱਥੋਂ ਤੱਕ ਬੋਤਲਾਂ ਖਿਲ ਰਹੀਆਂ। ਭਾਈ, ਇੱਟ ਰੋੜਾ ਮੈਂ ਚਲਾਇਆ, ਠੀਕ ਹੈ, ਮੈਂ ਚਲੋ ਮੈਂ ਮੰਨਦਾ ਇੱਟ ਰੋੜਾ ਮੈਂ ਚਲਾਇਆ, CCTV ਕੈਮਰੇ ਤਾਂ ਨਹੀਂ ਝੂਠ ਬੋਲਣਗੇ। ਉਹ ਤਾਂ ਤੁਸੀਂ ਖੰਗਾਲ ਸਕਦੇ ਜੇ ਨਾ CCTV ਕੈਮਰੇ।
ਆਪਣਾ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਸਾਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਭਾਜੀ ਰਾਜ ਕੌਰ ਆ।
ਹਾਂਜੀ।
ਮੈਂ ਰਾਮਨਗਰ ਦੇ ਰਹਿਣ ਵਾਲੀ ਹਾਂ।
ਹਾਂਜੀ।
ਤੇ ਵੇਖੋ, ਇਹ ਨਾ ਪਹਿਲਾਂ ਇਹਨਾਂ ਦੀ ਲੜਾਈ ਹੋਈ, ਤੂੰ ਮੈਂ ਕਰਦੇ ਆਏ ਪਿੱਛੋਂ, ਤੇ ਅਸੀਂ ਇੱਥੋਂ ਭੱਜੇ ਗਏ ਵੀ ਕੀ ਹੋਣ ਡਿਆ ਇੱਥੇ, ਹਨਾ।
ਹਾਂਜੀ।
ਇਹਦੇ ਨਾਲ ਬੜਾ ਤੂੰ ਮੈਂ ਕਰਨ ਡਿਆ ਲੱਖਾ ਸੀ ਤੇ ਇੱਕ ਦੂਜਾ ਸੰਦੀਪ ਜਿਹੜਾ ਵਾ।
ਹੂੰ
ਤੇ ਇਹਨਾਂ ਨੂੰ ਇਹ ਛਡਾਇਆ, ਇਹ ਮਾੜੀ ਜਿਹੀ ਗੱਲ ਤੋਂ ਮੁੜ ਕੇ ਹੱਥੋਂ ਪਾਈ ਹੋ ਗਿਆ।
ਹੂੰ
ਮੁੜ ਕੇ ਛਡਾਉਂਦਾ ਜਿਹੜਾ ਦੂਜੇ ਦੇ ਹੱਥੀਂ ਪੈ ਗਏ ਆ। ਇੱਥੋਂ ਗੱਲ ਮੁੱਕ ਗਈ ਸਾਰੀ। ਇਹਨਾਂ ਨੂੰ ਹਟਾ ਦਿੱਤਾ ਵੀ ਜਾਓ ਆਪ ਆਪਣੇ ਘਰੇ। ਉਹ ਵੀ ਚੱਲ ਗਿਆ, ਇਹ ਵੀ ਚੱਲ ਗਏ। ਜਦੋਂ ਵੱਜੇ 11:30 ਵਜੇ ਦਾ ਟਾਈਮ, ਇਹਨੇ ਪਤਾ ਨਹੀਂ ਮੁੰਡਾ ਇੰਨਾ ਤੇ ਚਾਰ ਪੰਜ ਤੋੜੇ ਵੇਖੋ ਬੋਤਲਾਂ ਦੇ, ਜਿਹੜੇ ਇਹਨੇ ਬੋਤਲਾਂ ਲੈ, ਇੰਨੀ ਬੋਤਲ ਭਰਾਈ, ਸਾਡੇ ਕੋਠਾ ਵੇਖੋ ਵੀ ਭਰਿਆ ਬੋਤਲਾਂ, ਸਾਡੇ ਘਰ ਵੀ ਬੋਤਲਾਂ, ਇੱਧਰ ਵੀ।
ਪਰ ਉਹਨਾਂ ਵੱਲੋਂ ਕਿਹਾ ਕਿ ਉਹਨਾਂ ਸੱਟਾਂ ਵਗੈਰਾ ਵੀ ਲੱਗੀਆਂ, ਉਹਨਾਂ ਨੇ ਕਿਹਾ ਕਿ ਇਹਨਾਂ
ਉਹਨਾਂ ਭਾਜੀ ਆਪ ਸੱਟਾਂ, ਕੋਈ ਸੱਟ ਨਹੀਂ ਲੱਗੀ, ਤੋਂ ਢਾਹ ਤਾ ਗੁਆਂਢੀਆਂ ਨੇ ਸਾਰਿਆਂ ਨੇ ਢਾਹ ਤਾ ਇਹਨਾਂ ਨੂੰ। ਇਹ ਆਪਣੇ ਘਰ ਚਲ ਗਏ, ਇਹ ਆਪਾਂ ਆਪਣੇ ਘਰ ਆ ਗਏ, ਇਹ ਮੁੰਡਾ ਆ ਗਿਆ ਆਪਣੇ ਘਰ, ਕੋਈ ਗੱਲ ਹੋਈ।
ਪਰ ਉਹਨਾਂ ਵੱਲੋਂ ਵੀਡੀਓ ਵਿਖਾਈ ਗਈ, ਉਹਨਾਂ ਦੇ ਹੱਥ ਤੇ ਵੀ ਸੱਟ ਲੱਗੀ, ਇੱਥੇ ਵੀ ਲੱਗੀ, ਪੈਰ ਤੇ ਵੀ ਲੱਗੀ।
ਇਹ ਨਾ ਆਪ ਲਾਈਆਂ ਭਾਜੀ, ਕੋਈ ਸੱਟ ਨਹੀਂ ਲਾਈ। ਇਹ ਬੋਤਲਾਂ ਨਾਲ ਇੰਨਾ ਮੁੰਡਾ ਲਿਆ ਕੇ ਇੰਨਾ ਗੰਦ ਬਗਿਆ, ਕਿਤੇ ਇਹਨੂੰ ਬਕਣ ਵਾਲਾ ਨਹੀਂ। ਮੁੰਡੇ ਨੇ ਤੇ ਘਰ ਤੱਕ ਆਣ ਕੇ ਪੈ ਗਏ ਨੇ।
ਉਹਨਾਂ ਵੱਲੋਂ ਕਿਹਾ ਕਿ ਅਸੀਂ ਦੋ ਜਣੇ ਸੀ, ਇਹ ਹੀ ਪੰਜ, ਇਹਨਾਂ ਨੇ ਆਪ ਹੀ ਇਹ ਇੱਟਾਂ ਵਗੈਰਾ ਕੀਤੀਆਂ।
ਪਹਿਲਾਂ ਦੋ ਜਣੇ, ਬਾਅਦ 'ਚ ਇਹਨਾਂ 11 ਵਜੇ ਮੁੰਡੇ ਲਿਆ ਕੇ ਪਾਏ ਆ, ਤੇ ਉਹ ਮੁੰਡੇ ਪਤਾ ਨਹੀਂ ਕਿੰਨੇ ਕਿੱਥੋਂ ਲੈ ਕੇ ਆਏ ਮੁੰਡੇ ਤੇ ਕਿੱਥੋਂ ਆਏ।
ਹੁਣ ਤੁਸੀਂ ਇਹ ਸਾਰਾ ਮੌਕਾ ਪੁਲਿਸ ਨੂੰ ਦਿਖਾ ਦਿੱਤਾ ਜੀ?
ਹਾਂ, ਦਿਖਾਇਆ ਭਾਈ, ਰਾਤੀ ਪੁਲਿਸ ਆਈ, ਸਰਪੰਚ ਦੋਨੋਂ ਆਏ ਆ।
ਪੁਲਿਸ ਵਾਲੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਨਸਾਫ ਚਾਹੁੰਦੇ ਵੀ ਇਹ ਬੰਦੇ ਤੇ ਨੱਥ ਪਾਈ ਜਾਵੇ।
ਕੀ ਸਮਝਦੇ ਸ਼ਰੇਆਮ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਣੀ ਕਿੰਨੀ ਮੰਦਭਾਗੀ ਘਟਨਾ ਸਮਝਦੇ, ਕੀ ਸਮਝਦੇ ਇਲਾਕੇ ਕੀ ਇਸ ਇਲਾਕੇ 'ਚ ਉਸ ਤਰ੍ਹਾਂ ਦੇ ਜਿਸ ਟਾਈਮ ਆਇਆ ਕਿਸ ਤਰ੍ਹਾਂ ਦਾ ਮਾਹੌਲ ਸੀ?
ਹੁਣ ਬਹੁਤ ਮਾੜੀ ਭਾਈ, ਕਿਹਨੂੰ ਸੱਟ ਲੱਗ ਜੇ ਫਿਰ। ਬਹੁਤ ਮਾੜਾ ਮਾਹੌਲ, ਇੰਨੀ ਬੋਤਲ ਚੱਲਣ ਦੀ, ਵੇਖੋ ਤਾਰਾਂ ਟੁੱਟ ਗਈਆਂ, ਪਲੇਟਾਂ ਟੁੱਟ ਗਈਆਂ ਉੱਤੇ। ਵੇਖੋ ਇਹਨਾਂ ਦੇ ਬਾਜ ਬਾਜ ਇਹਨਾਂ ਇੰਨੀ ਬੋਤਲ ਚਲਾਈ, ਸਾਰੀਆਂ ਤਾਰਾਂ ਡਿੱਗ ਕੇ ਥੱਲੇ ਡਿੱਗ।
ਮੈਂ ਤੁਹਾਡੇ ਵੱਲੋਂ ਕਹਿਣਾ ਕਿ ਬੋਤਲਾਂ ਜਿਹੜੀ ਇੱਟਾਂ ਉਹਨਾਂ ਵਾਲੀ ਕੀਤੀ ਉਹਨਾਂ ਨੇ, ਤੁਹਾਡੇ ਵੱਲੋਂ ਕੋਈ
ਉਹਨਾਂ ਚਲਾਈਆਂ। ਇਹ ਕੈਮਰੇ ਵੇਖੋ ਭਾਜੀ, ਤੁਹਾਨੂੰ ਸਾਰਾ ਪਤਾ ਲੱਗੂ ਵੀ ਕੌਣ ਡਿਆ ਚਲਾਉਣ।
ਪਰ ਉਹਨਾਂ ਨੂੰ ਕਿਹਾ ਗਿਆ ਨਾ ਵੀ ਸਾਡੇ ਬੰਦੇ ਨਹੀਂ ਹੈਗੇ।
ਭਾਜੀ ਆਪ ਖੁਦ ਆਪ ਆਇਆ ਨਾਲ ਲੱਖਾਂ ਦੇ ਮੋਟਰਸਾਈਕਲ ਤੇ ਸਾਰੇ ਜਾਣੇ ਆਏ ਤੇ ਨਾਨਕ ਆਣ ਕੇ।
ਮਤਲਬ ਇਹਨਾਂ ਦਾ ਤੁਹਾਡੇ ਕਹਿਣ ਦਾ ਮਤਲਬ ਜਿਹੜੇ ਉਹ ਮੁੰਡੇ ਇਹਨਾਂ ਦੇ 40 50 ਮੁੰਡੇ ਤੁਹਾਡੇ ਕਹਿਣ ਤੋਂ ਉਹੀ ਉਹਨਾਂ ਨੇ ਲਿਆਂਦੇ?
ਉਹ ਲੈ ਗਏ ਲੱਖਾਂ ਦੇ, ਇਹ ਲੈ ਗਏ।
ਕੋਈ ਸੀਸੀਟੀਵੀ ਵਗੈਰਾ 'ਚ ਕੈਮਰੇ ਵਿੱਚ ਹੈਗੀ?
ਕੈਮਰੇ ਵੇਖੋ ਸਾਰੇ ਤੁਹਾਨੂੰ ਦਿਸਣਗੇ ਸਾਫ਼।
ਤੁਸੀਂ ਪੁਲਿਸ ਨੂੰ ਦੱਸਤਾ ਸਾਰਾ?
ਹਾਂ ਹਾਂਜੀ।